ਇਹ ਹੈ ਜੀ ਜਿਹੜਾ ਆਪਾਂ ਦੇਖਣਾ ਉਰੇ ਹਵੇਲੀ ਦੇ ਨਾਲ ਬਣਿਆ ਕੁੱਟਣ ਵਾਲਾ ਵੇਲਣ। ਆਹ ਦੇਖੋ ਜੀ, ਆਹ ਸਾਰਾ ਕੁਛ ਉਰੇ ਵਧੀਆ ਐਨ, ਆਹ ਸਾਰਾ ਪੁਰਾਣਾ ਉਹ ਦਿਖਾਇਆ ਹੋਇਆ ਇਹਦੇ ਚ ਸਾਰਾ। ਆਹ ਦੇਖੋ, ਜਿਹੜੇ ਆਪਾਂ ਖੇਲਦੇ ਹੁੰਦੇ ਸੀ ਛੋਟੇ ਹੁੰਦੇ, ਕੰਚੇ।
ਆਹ ਦੇ ਗੋਲੀਆਂ ਪਰ ਹੁਣ ਆਈ ਖੇਲੇ ਕਰਦੇ ਤੇ।
ਆਹ ਦਰੀਆਂ ਜਾਂ ਬੁਣਦੇ ਤੇ ਪੁਰਾਣੇ ਟਾਈਮ, ਹੁਣ ਤਾਂ ਨਹੀਂ, ਮਸ਼ੀਨੀ ਹੋ ਗਿਆ ਕੰਮ। ਆ ਜਾਓ, ਸਾਰਾ ਦਿਖਾਉਂਦੇ ਆ ਤੁਹਾਨੂੰ ਜੀ। ਆਹ ਦੇਖੋ, ਆਹ ਚਰਖਾ, ਚਰਖਾ, ਮਾਤਾ ਚਰਖਾ। ਆਹ ਦੇਖ।
ਮੇਰੀ ਦਾਦੀ ਗੱਤੇ ਕਰਦੀ।
ਆਹ ਦੇਖ, ਆਹ ਜਿਹੜਾ ਉਹ ਬਿਨਾਂ ਲਾਈਟ ਤੋਂ, ਬਚਪਨ ਦੀਆਂ ਯਾਦਾਂ। ਯੋ ਕਿਆ ਰਮੇਸ਼ ਭੱਲੇ ਵਾਲਾ।
ਇੱਥੇ ਸ਼ਾਮ ਨੂੰ ਨੀ ਸਟਾਲ ਲੱਗੂਗਾ।
ਪੂਰਾ ਪਰਗੁਣ ਉਹ ਵੀ ਹੈ ਜਿਸਕੀ ਗੈਲ ਆਪਾਂ ਫੋਟੋ ਖਿਚਾਈ ਵੀ ਯਾਰ, ਕੰਚੇ ਖੇਲਦੇ ਮੁੰਡੇ ਜੇ ਗੈਲ। ਉਹ ਨਹੀਂ ਹੈ, ਉਹ ਹੋਰ ਹੈ ਜਿਹਦੇ ਲੱਗਾ ਫੋਟੋ। ਇਹ ਸਾਰਾ ਪੁਰਾਣੀਆਂ ਯਾਦਾਂ। ਇਹ ਜਿਸ ਤਰ੍ਹਾਂ ਦੇਖੀ, ਮੈਂ ਸਰਦੀਆਂ ਮਾ ਅੱਗ ਸੇਕਾਂ ਬਣਾਗਾ। ਇਹ ਕਾਫੀ ਕੁਝ ਬਦਲ ਦਿਆ ਇਹਨਾਂ ਨੇ ਵੈਸੇ ਯਾਰ। ਆਹ ਸੋਫੇ ਲਾ ਦੇ ਅੰਦਰ ਬੈਠਕ, ਸੂਬੇਦਾਰ ਗੱਜਣ ਸਿੰਘ ਦੀ ਬੈਠਕ। ਟੀਵੀ ਚੱਲ ਰਿਹਾ, ਪੁਰਾਣੇ ਮਾਡਲ ਦਾ ਟੀਵੀ ਉਹ ਦੇਖ, ਪੁਰਾਣੇ ਜ਼ਮਾਨੇ ਦਾ ਟੀਵੀ ਉਹ ਦੇਖ, ਸ਼ਟਰਾਂ ਵਾਲਾ ਟੀਵੀ। ਆਹ ਦੇਖੋ ਅੰਦਰ ਦੇ ਪੌੜੀ ਪੂੜੀ ਸਾਰਾ ਕੁਝ ਹੈ। ਸੂਬੇਦਾਰ ਗੱਜਣ ਸਿੰਘ ਕੀ ਬੈਠਕ ਹੈ, ਕੋਲਡ ਡਰਿੰਕ ਰੱਖੀ ਵੀ ਸੂਬੇਦਾਰ ਨੇ ਆਪਣੇ ਵਾਂਗੂ, ਕੋਕ ਪੀਵਾ ਸੂਬੇਦਾਰ ਵੀ। ਨੈਣਾ ਪੈਂਦੀ। ਇਹ ਦੇਖੋ, ਇਹ ਆ ਪਰਗੁਣਾ ਦੇ ਗੁਰੇ ਆਪਾਂ ਗੱਡੀ ਚਲਾਈ ਤੀ, ਯਾਦ ਹੈ? ਤੂੰ ਔਰ ਮੈਂ ਬੈਠ ਕੇ ਗੱਡੀ ਚਲਾਈ ਤੀ। ਚਲ ਆ ਜਾ, ਗੱਡੀ ਚਲਾਉਂਗੇ ਉਰੇ। ਦੇਖੋ ਕਿੰਨਾ ਪਿਆਰਾ ਬਣਾਇਆ ਵਾ ਜੀ ਊੜਾ ਐੜਾ। ਪੇੜ ਤੇ ਟੰਗੇ ਹੋਏ ਊੜੇ ਆੜੇ ਆ। ਦੇਖੋ ਸਾਰਾ ਪੁਸ਼ਤੈਨੀ ਕੰਮ ਕਰਿਆ ਹੋਇਆ ਸਾਰਾ, ਦੇਖੋ। ਚਲੋ ਚਲੋ। ਆ ਦੇਖੋ ਸਾਡੀ ਪਰੀ ਰਾਣੀ ਬੈਠੀ ਘੜੂਕੇ 'ਚ। ਜਲੰਧਰ ਤੋਂ ਇੰਗਲੈਂਡ ਵਾਇਆ ਹਵੇਲੀ ਹੁੰਦੇ ਹੋਏ PB 08 99 ਵਾਲੇ। ਸ਼ੇਰੂ ਦੀ ਸ਼ੱਕਰਕੰਦੀ ਚਾਟ। ਆ ਦੇਖੋ ਚੀਕੂ ਹੋ ਗਿਆ। ਬੈਠਦੇ, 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 ਚੱਲਦੇ ਕਿੱਥੇ ਲੈ ਕੇ ਜਾਊਗੀ? ਇਹ ਪਾਣੀ ਮਿਲ ਰਿਹਾ ਉਰੇ ਤਾਜ਼ਾ ਆਰਓ ਵਾਲਾ। ਆ ਜਾ ਦੇਖ, ਪਹਿਲਾਂ ਵਿਆਹ ਏਦਾਂ ਪਰਗੁਣ ਏਦਾਂ ਵਿਆਹ ਕੇ ਲਿਆਂਦੇ ਤੇ ਪਹਿਲਾਂ ਦੇਖ। ਆ ਦੇ ਪਰਗੁਣ ਏਦਾਂ ਵਿਆਹ ਕੇ ਲਿਆਂਦੇ ਤੇ ਪਹਿਲਾਂ। ਆ ਜਾ, ਆ ਦੇਖੋ, ਜੱਜੀ ਬਾਈ ਪਹਿਲਾਂ ਐ ਚੱਲਦੇ ਤੇ। ਲੋਕੀ ਤੱਕਦੇ ਐਬ ਗੁਨਾਹ ਮੇਰੇ, ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ, ਜਿਸ ਨੂੰ ਕੰਮ ਕਰਨ ਦਾ ਤਰੀਕਾ, ਉਸ ਨੂੰ ਇੱਥੇ ਹੀ ਅਮਰੀਕਾ। ਜਨਾਨੀ ਸਵਾਰੀ ਨੂੰ ਸੀਟ ਦਿਓ ਜੀ। ਨਾ ਨਾ ਪੁੱਤ, ਬਹਿਣਾ ਨਹੀਂ, ਸਿਰਫ ਡਿਸਪਲੇ ਆ ਓਨਲੀ। ਉਹਦੇ ਮੁਰਗੇ ਬੈਠੇ ਆ, ਦੰਦੀਆਂ ਮਾਰੂੰਗੇ। ਅਸਲੀ ਮੁਰਗੇ ਆ ਉਹ।
ਹਾਏ।
ਆ ਦੇਖ, ਅਸਲੀ ਮੁਰਗਾ ਹੈ। ਸ਼ੂ ਸ਼ੂ।
ਮੁਰਗੇ।
ਉਹ ਵੀ ਅਸਲੀ ਹੈ। ਉਹ ਦੇਖ, ਅਸਲੀ ਹੈ ਮੁਰਗੇ।
ਮੁਰਗੇ, ਮੁਰਗੇ, ਇਧਰ ਆ, ਕੁੱਕੜੂ, ਕੁੱਕੜੂ।
ਕੁੜੀ। ਅਸਲੀ ਹੈ। ਉਹ ਦੇਖ ਕਾਲਾ।
ਲੱਕੜੀ ਦੀ ਕਾਠੀ ਪਰ।
ਇਹ ਬਹੁਤ ਪੁਰਾਣੀ ਮੇਰੇ ਪਾਸ ਲੱਕੜੀ ਦੀ ਕਾਠੀ ਕੀ।
लकड़ी की काठी।
ਠੀਕ ਆ, ਠੀਕ ਆ, ਠੀਕ। ਇਹ ਸਟਾਲਾਂ ਲੱਗੀਆਂ। ਇਹ ਦੇਖੋ ਸ਼ੀਸ਼ੇ ਕਹੇ ਜਿਹੇ ਗਏ ਆ। ਇਹ ਦੇਖੋ ਪੁੱਠਾ ਸਿੱਧਾ ਦਿਖਣਾ, ਇਹ ਮੈਂ ਸਹੀ ਦਿਖਣਾ। ਇਹ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਧਧੂਨੇ ਵਾਲਾ ਕੜਿਆ ਦੁੱਧ, ਇਹ ਹੈ ਜੀ ਉਰੇ ਦੀ ਪਹਿਚਾਣ। ਚਲੋ ਬਾਕੀ ਥੋੜਾ ਬਹੁਤ ਹੁਣ ਮੈਂ ਵੀ ਘੁੰਮ ਲਾਂ, ਫਿਰ ਮਿਲਦੇ ਹਾਂ ਜੀ। ਆਹ ਦੇਖੋ, ਸਾਰਾ ਪੰਜਾਬੀ ਪੁਰਾਣਾ ਸਾਰਾ ਕਲਚਰ ਦਿਖਾਇਆ ਹੋਇਆ ਜੀ ਟੋਟਲੀ। ਚਲੋ ਜੀ, ਮਿਲਦੇ ਹਾਂ ਹੁਣ ਥੋੜੀ ਦੇਰ ਚ, ਇੱਕ ਵਾਰ ਆਪਾਂ ਘੁੰਮ ਲਈਏ। ਦੋਜੀ ਕਾ ਸਾਈਕਲ ਹਰਗੁਣ ਦਾਦੀ ਮਾਂ ਨਾਲ। ਹੁਣ ਤਾਂ ਪੱਖੀ ਲੈਣੀ ਪਊ, ਬਿਜਲੀ ਦਾ ਕੀ ਭਰੋਸਾ। ਆ ਬਰਤਨ, ਆ ਦੇਖ ਚੁੱਲ੍ਹਾ, ਓਟਾ, ਸਾਰਾ ਕੁਝ ਹਰਗੁਣ ਦੇ। ਚਲੋ ਆ ਸੰਦੂਕ, ਘੜੇ। ਹਾਂ, ਆ ਜਾ। ਇਹ ਹੈ ਸੱਥ ਸੀਪ ਵਾਲੀ। ਉਹਨੇ ਪਹਿਲਾਂ 30 ਰੁਪਏ ਦੀ ਯਾਰ, ਉਹ ਟਗੈਲਾ। ਇਹ ਆ ਗਿਆ ਨਾਈ, ਘੁਮਿਆਰ, ਤਰਖਾਣ, ਗੱਡਾ, ਖੂਹ ਅਟਲ, ਖਰਾਦ, ਜਟਕੇ ਸੰਦ, ਜਟਕੇ ਸੰਦ, ਜਟਕੇ, ਤਰਖਾਣ। ਇਹ ਦੇਖੋ ਜੀ, ਉਹ ਗੋਲੀਆਂ ਖੇਲਦੇ ਆ, ਘੁਮਿਆਰ ਬੈਠੇ ਆ, ਗੱਡਾ। ਇਹ क्या चीज़ है भाई? हैं? ਚੇਅਰ ਹੈ, ਦੇਸੀ ਚੇਅਰ। ਅੱਗੇ ਜੀ ਹਵਾਲਾਤ, ਬੰਦੇ ਬੜੇ ਇਕੱਠੇ ਕਰ ਲਏ ਹਵਾਲਾਤ ਮੈਂ ਯਾਰ, ਬੰਦੇ ਚਾਰ ਪੰਜ ਕਈ ਇਕੱਠੇ ਕਰੇ ਵੇ। ਸਿੱਧੂ ਕੇ ਕਾਤਲ ਬੈਠੇ, ਸਿੱਧੂ ਮੂਸੇ ਵਾਲੇ ਕੇ। ਹਰਗੁਣ, ਇਹ ਸਾਰੇ, ਇਹ ਸਕੂਟਰ ਨਹੀਂ, ਸਕੂਟਰ ਹੈ ਪੁੱਤ, ਲਮਰੇਟਾ। ਇਹ ਸਭ ਤੋਂ ਪੁਰਾਣਾ ਸਕੂਟਰ ਹੈ, ਲਮਰੇਟਾ। ਚੱਲ ਚੱਲੀਏ ਨੀ ਲਮਰੇਟੇ ਤੇ, PVJ। ਆ ਜਾ ਬਾਹਰ ਨੀਚੇ, ਗਿਰ ਜੂਗਾ, ਖੁੱਲ ਜੂਗਾ। ਜੁਗਾੜ ਲਾਏ ਵੇ ਜਿਹੜੇ ਇੰਡੀਅਨਾਂ ਨੇ, ਚਾਬੀ ਗੈਲ ਟੂਟੀ ਚਲਾਈ ਵੀ, ਚੁੱਲ੍ਹੇ ਪਰ ਸਲੈਂਸਰ। ਇਹ ਆਪਣਾ ਦੇਸੀ ਸੰਦ, ਟੋਕੇ ਵਾਲੀ ਮਸ਼ੀਨ, ਡੌਲਾਂ ਪਾਉਣ ਵਾਲਾ, ਪੰਜੀ ਫੌੜਾ, ਘੋੜੇ ਦੀ ਸਵਾਰੀ। ਲੋ ਜੀ, ਉਰੇ ਆ ਗਏ ਕਲੋਜ਼ਿੰਗ, ਕਲੋਜ਼, ਦਰਜੀ। ਹੈਂ?
ਮੈਂ ਦੇਖੀ ਹੱਥ 'ਚ ਮੈਂ।
ਹਾਂ, ਉਹ ਫੋਟੋ ਕਰਾਉਣ ਲੱਗ ਗਏ ਤੇ। Thank you ਯਾਰ ਵੀਰ। ਇਹ ਆ ਗਿਆ ਜੀ ਗੁਹਾਰਾ। ਇਹ ਹੈ ਹਵੇਲੀ ਦੇ ਨਾਲ। ਵਧੀਆ ਚੀਜ਼ ਜੇ ਕਿਸੇ ਨੇ ਦੇਖਣੀ ਹੋਣ, ਵਧੀਆ ਵਰਥ it ਹੈ, 100 ਰੁਪਏ ਟਿਕਟ ਹੈ, ਅੰਦਰ ਲੱਸੀ ਫ੍ਰੀ ਹੈ ਮਸਾਲੇਦਾਰ। ਇਹ ਹੈ ਪੁਰਾਣੀਆਂ ਯਾਦਾਂ, ਰੰਗਲਾ ਪੰਜਾਬ। ਤੇ ਚਲੋ ਹੁਣ ਹਵੇਲੀ ਵਾਲਾ ਕੰਮ ਖਤਮ, ਹੁਣ ਚੱਲਦੇ ਆਂ ਗੋਲਡਨ ਟੈਂਪਲ। ਇਹ ਹੈ ਜੀ ਹਵੇਲੀ ਟੂਰ। ਬੜੀ ਪੁਲਿਸ ਲਾਈ ਵੀ ਅੱਜ ਵੀ ਬਈ।
Welcome to Golden Temple Amritsar. ਹੁਣ ਤਾਂ ਮੇਰਾ ਪੁੱਤ ਸੰਘਣੀ ਨੀਂਦ ਮਾ ਪਿਆ।
ਜਦੀ ਕਹਿ ਰਿਹਾ ਆ ਜਾ, ਬਸ ਜਦੀ ਹਮੇ ਰਵਨੀਤ ਨੂੰ ਕਿਹਾ ਵੀ ਆ ਜਾ। ਜਦੀ ਮਿੰਨੀ ਦਾ ਖੈਰ ਪੱਲੇ ਪਈ ਕਿ ਨਹੀਂ ਕੋਈ, ਮਹਾ ਜਾ ਰਹੇ ਦੇਖ।
ਪਰਗੁਣ ਉੱਠੋ ਬੇਟਾ, ਚਲੋ। ਓ ਜੀ, ਪਹੁੰਚ ਗਏ ਆਪਾਂ। ਅੱਜ ਅੱਗੇ ਨਾਲੋਂ ਭੀੜ ਥੋੜੀ ਘੱਟ ਹੈ, ਪਾਰਕਿੰਗ ਤਕਰੀਬਨ ਤਕਰੀਬਨ ਫਲੋਰ ਖਾਲੀ ਮਿਲੇ। ਉਹ ਪੈਟਰੋਲ ਡੀਜ਼ਲ ਕਰਕੇ ਨਾ ਥੋੜਾ ਜਿਹਾ ਹੋਊਗਾ ਵੀ ਲੋਕਾਂ ਦਾ ਆਣਾ ਜਾਣਾ। ਬਾਕੀ ਸਕੂਲ ਸਕਾਲ ਵੀ ਖੁੱਲ ਗਏ, ਉਹਦੇ ਅਕੋਰਡਿੰਗ ਪਹੁੰਚ ਗਏ ਆਪਾਂ ਹੁਣ।
ਠੀਕ ਹੈ, ਠੀਕ ਹੈ, ਠੀਕ ਹੈ।
ਆ ਜਾ, ਆ ਜਾ।
ਹਾਂ, ਚੱਲ ਭੇਜ ਮੈਂ ਨੰਬਰ ਮੈਂ।
ਤੇ ਚਲੋ ਹੁਣ ਚੱਲਦੇ ਆ ਜੀ ਅੱਗੇ, ਮਿਲਦਾ ਤੁਹਾਨੂੰ ਅੱਗੇ ਜਾ ਕੇ। ਮੈਂ ਮਾੜਾ ਜਿਹਾ ਪਹਿਲਾਂ ਹੋਟਲ ਜਾ ਕੇ ਰੂਮ ਲੈ ਕੇ ਨਾ ਤੇ NRI ਸਰਗਾਹ 'ਚ ਆਪਣਾ ਸਮਾਨ ਰੱਖ ਲਈਏ, ਫਿਰ ਉਹ ਤੋਂ ਬਾਅਦ ਕਰਦੇ ਆ ਬਾਕੀ ਗੱਲਾਂ ਬਾਤਾਂ। ਗੁਰਦੁਆਰਾ ਸਾਹਿਬ। ਹਾਈ ਗਾਇਸ, ਆ ਦੇਖੋ ਆਪਣਾ, ਗਾਇਸ, ਆ ਦੇਖੋ ਕਿਆ ਕਰਦਾ ਜਾ ਰਿਹਾ ਬੱਚਾ ਸਾਡਾ। ਆਪਣੇ ਟੂਟੂ ਟੂਟੂ ਵੀ ਲਾ ਲੈ ਕੰਨਾਂ ਵਾਲੇ, ਕੰਨਾਂ ਵਾਲੇ ਟੂਟੂ ਟੂਟੂ। ਨਹੀਂ ਨਹੀਂ, ਬੁੱਕ ਹੈ ਭਾਈ, ਬੁੱਕ ਹੈ। ਚਲੋ ਜੀ, ਚਲੋ ਚਲੋ ਚਲੋ, ਚਲਦੇ ਚਲੋ। ਨਾਲੇ ਸਿੱਧੂ ਦੀ ਫੋਟੋ ਵੀ ਲੱਗੀ ਹੋਈ ਹੈ। ਵਾਹਿਗੁਰੂ ਬਾਬਾ ਜੀ ਮਿਹਰ ਕਰਿਓ, ਸੁੱਖੀ ਸਾਂਦੀ ਰੱਖਿਓ ਪਰਿਵਾਰ ਤੇ, ਮਿਹਰਾਂ ਭਰਿਆ ਰੱਖਿਓ, ਚੜ੍ਹਦੀ ਕਲਾ ਰੱਖਿਓ, ਨਵਾਂ ਸਾਲ ਭਾਗਾਂ ਭਰਿਆ ਹੋਵੇ ਵਾਹਿਗੁਰੂ।
ਕਰ ਰਹੇ ਟੰਬਕ ਚੂ ਆਪਣਾ।
ਆ ਡੁੰਮਕ ਚੂਮਾ ਨਾ ਟਾਇਰਾਂ ਮਾ ਆਵਾਜ਼ ਆ ਰਹੀ, ਪਰਗੁਣ ਵਾਲਾ ਠੀਕ ਆ ਲੈ। ਪਹੁੰਚ ਗਏ ਬਸ, ਆਪਣੀ NRI ਸਰਗਾਹ ਬੁੱਕ ਹੈ, ਉੱਥੇ ਚੱਲਦੇ ਆਪਾਂ ਪਹਿਲਾਂ। ਲੋ ਜੀ, ਬਾਬਾ ਜੀ ਪਹੁੰਚ ਗਏ ਆ, ਉਹ ਦੇਖੋ ਐਨ ਗੁਰਦੁਆਰਾ ਸਾਹਿਬ ਦੇ ਕੋਲ, ਉਹਦੇ ਨਾਲ ਹੀ ਹੈਗੀ NRI ਸਰਗਾਹ। ਤੇ ਆਪਾਂ ਜਾਣਾ NRI ਸਰਗਾਹ 'ਚ, ਉੱਥੇ ਆਪਣੇ ਰੂਮ ਬੁੱਕ ਕਰਾਏ ਹੋਏ ਆ ਕਿਸੇ ਬਾਈ ਨੇ। ਆਪਣੇ ਸਾਧੂ ਸਾਹਿਬ ਦਾ ਕੋਈ ਦੋਸਤ ਹੈ, ਇੰਟੈਲੀਜੈਂਸ ਬਿਊਰੋ ਪੰਜਾਬ ਪੁਲਿਸ, ਉਹਨਾਂ ਆਪਣੇ ਰੂਮ ਬੁੱਕ ਕਰਾਏ ਹੋਏ ਆ। ਵਾਹਿਗੁਰੂ, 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 ਵਾਹਿਗੁਰੂ। ਮੇਰਾ ਪਰ ਹੱਥ ਰੱਖੀ, ਚੜ੍ਹਦੀਆਂ ਕਲਾ ਬਖਸ਼ੀਂ, ਬਖਸ਼ੀਂ। ਲੈ ਵੀ NRI ਸਰਗਾਹ ਮਿਲਿਆ 301 ਨੰਬਰ, 1 ਨੰਬਰ ਲੱਕੀ। ਇਸ ਬੰਦੇ ਨੇ ਕਰੀ ਵੀ ਸੇਵਾ ਇਸ ਫਲੋਰ ਤੇ। ਆਹ ਦੇਖੋ ਜੀ, ਰੂਮ ਮਿਲਿਆ ਬਿਲਕੁਲ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ, ਗੋਲਡਨ ਟੈਂਪਲ ਦੇ ਜੀ। ਸਵੇਰੇ ਉੱਠ ਕੇ ਵੀ ਬੜੇ ਪਿਆਰੇ ਦਰਸ਼ਨ ਹੋਣਗੇ ਇੱਥੇ। ਆ ਉਹ ਛੱਤ ਦੀ ਥੋਂ ਪਟਾਕੇ ਚੱਲਦੇ ਆ, ਇਹ ਸਾਹਮਣੇ ਗੁਰਦੁਆਰਾ ਸਾਹਿਬ।